ਇੱਕ ਪਰਿਵਾਰ ਹੁੰਦਾ, ਉਸ ਘਰ ਦੇ ਵਿੱਚ ਲੜਕੀ ਦਾ ਜਨਮ ਹੁੰਦਾ। ਜਦੋਂ ਪਤਾ ਲੱਗਦਾ ਵੀ ਘਰ ਵਿੱਚ ਲੜਕੀ ਪੈਦਾ ਹੋਈ ਹੈ, ਧੀ ਪੈਦਾ ਹੋਈ ਹੈ, ਦੂਰ ਬਰਤਨ ਵਿੱਚ ਪਾ ਕੇ ਖੇਤਾਂ ਵਿੱਚ ਦੱਬ ਆਉਂਦੇ ਆ। ਤਾਇਆ ਘਰ ਆਉਂਦਾ ਤੇ ਪੁੱਛਦਾ ਘਰ ਆ ਕੇ, ਆਪਣੇ ਘਰ ਵਿੱਚ ਬਾਲਕ ਨੇ ਜਨਮ ਲਿਆ, ਕਿੱਥੇ ਹੈ? ਬੱਚਾ ਆਇਆ ਆਪਣੇ ਘਰ ਵਿੱਚ, ਕਿੱਥੇ ਹੈ? ਘਰ ਦੇ ਦੱਸਦੇ ਆ ਵੀ ਘਰ ਵਿੱਚ ਧੀ ਪੈਦਾ ਹੋਈ ਸੀ, ਬਰਤਨ ਵਿੱਚ ਪਾ ਕੇ ਦੂਰ ਖੇਤਾਂ ਵਿੱਚ ਦੱਬ ਆਂਦੀ। ਉਸੇ ਵਕਤ ਭੱਜਦਾ ਖੇਤਾਂ ਵਿੱਚ, ਪੁੱਛਦਾ ਜਾ ਕੇ ਕਿੱਥੇ ਦੱਬੀ ਹੈ, ਉੱਥੋਂ ਕੱਢ ਕੇ ਲੈ ਕੇ ਆਉਂਦਾ। ਹਜੇ ਥੋੜ੍ਹੇ ਥੋੜ੍ਹੇ ਸਾਹ ਚੱਲਦੇ ਹੁੰਦੇ ਆ, ਉਹਨੂੰ ਸੰਭਾਲਦਾ, ਉਹ ਵੱਡੀ ਹੁੰਦੀ ਹੈ। ਉਹੀ ਧੀ ਜਦ ਵੱਡੀ ਹੁੰਦੀ ਹੈ, ਉਹਦੀ ਕੁੱਖ ਤੋਂ ਪਤਾ ਕੌਣ ਜਨਮ ਲੈਂਦਾ ਫਿਰ? ਉਹਦੀ ਕੁੱਖ ਤੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਨਮ ਲੈਂਦਾ। ਉਹ ਧੀ ਹੈ ਸਾਡੇ ਇਤਿਹਾਸ ਦੇ ਪੰਨਿਆਂ ਤੇ ਜਿਹਦਾ ਨਾਮ ਹੈ ਰਾਣੀ ਰਾਜ ਕੌਰ। ਜੀਂਦ ਦੇ ਰਾਜੇ ਗਜਪਤ ਸਿੰਘ ਸਿੱਧੂ ਦੀ ਧੀ ਰਾਣੀ ਗਜਪਤ ਕੌਰ ਦੀ ਪੁੱਤਰੀ ਬਡਰੁੱਖਾਂ ਦੀ ਧਰਤੀ ਤੇ ਜਿਹਦਾ ਜਨਮ ਹੋਇਆ। ਪੁਰਾਣੀਆਂ ਰੀਤਾਂ ਨੇ ਸਾਡੇ ਸਮਾਜ ਦੀਆਂ ਬੜੀਆਂ ਪੁਰਾਣੀਆਂ। ਦੇਖੋ, ਸਤਾਰਾਂ ਸੌ ਅਠਵੰਜਾ ਦੇ ਵਿੱਚ ਰਾਣੀ ਰਾਜ ਕੌਰ ਦਾ ਜਨਮ ਹੁੰਦਾ ਹੈ, ਜਿਹਨੂੰ ਬਰਤਨ 'ਚ ਪਾ ਕੇ ਧਰਤੀ 'ਚ ਦੱਬਿਆ ਜਾਂਦਾ ਸੀ। ਅਠਾਰਾਂ ਸੌ ਤਿੰਨ ਦੇ ਵਿੱਚ ਲਾਹੌਰ 'ਚ ਆਖਰੀ ਸਾਹ ਲੈਂਦੀ ਹੈ। ਬਡਰੁੱਖਾਂ ਤੇ ਲਾਹੌਰ ਦਾ ਬੜਾ ਡੂੰਘਾ ਰਿਸ਼ਤਾ ਹੈ। ਸ਼ੁਕਰ ਚੱਕੀਆ ਮਿਸਲ ਦਾ ਆਗੂ ਮਹਾ ਸਿੰਘ ਨਾਲ ਵਿਆਹ ਹੁੰਦਾ, ਜਿਹਦੀ ਕੁੱਖ ਤੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੁੰਦਾ, ਜਿਹਨੂੰ ਦੋ ਹਜ਼ਾਰ ਵੀਹ ਦੇ ਵਿੱਚ ਬੀਬੀਸੀ ਨੇ ਦੁਨੀਆ ਦਾ ਸਰਵੋਤਮ ਰਾਜਾ ਐਲਾਨਿਆ, ਤਾਕਤਵਰ ਤੇ ਵਧੀਆ ਰਾਜ ਦੇਣ ਵਾਲਾ ਰਾਜਾ ਐਲਾਨਿਆ ਸੀ। ਧੀਆਂ ਜਦੋਂ ਕਿਸੇ ਪਰਿਵਾਰ ਦਾ ਸ਼ਿੰਗਾਰ ਬਣਦੀਆਂ ਨੇ, ਨੂੰਹ ਬਣ ਕੇ ਜਾਂਦੀਆਂ ਨੇ, ਘਰ 'ਚ ਖੁਸ਼ੀਆਂ ਆਉਂਦੀਆਂ ਨੇ। ਦੁੱਖ ਹੁੰਦਾ ਜਦੋਂ ਧੀ ਨੂੰ ਜੰਮਣ ਤੋਂ ਪਹਿਲਾਂ ਸਮਾਜ ਵਿੱਚ ਕੁੱਖ ਵਿੱਚ ਖਤਮ ਕਰ ਦਿੱਤਾ ਜਾਂਦਾ ਹੈ। ਜੇ ਰਾਜ ਕੌਰ ਵਰਗੀਆਂ ਕੁੱਖਾਂ ਵਿੱਚ ਕਤਲ ਹੋਈਆਂ ਧੀਆਂ ਦੇ ਜਨਮ ਹੋ ਜਾਂਦੇ, ਵੱਡੀਆਂ ਹੁੰਦੀਆਂ, ਪਤਾ ਨਹੀਂ ਕਿੰਨੇ ਕੁ ਸ਼ੇਰੇ ਪੰਜਾਬ ਉਹਨਾਂ ਦੀਆਂ ਕੁੱਖਾਂ ਤੋਂ ਪੈਦਾ ਹੁੰਦੇ। ਇਹ ਸਾਡੀ ਹਿਸਟਰੀ ਦਾ ਪਾਰਟ ਨੇ ਗੱਲਾਂ।